ਅੱਜ ਮੋਗਾ ਪੁਲਿਸ ਵੱਲੋਂ ਇੱਕ ਹੋਰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਸਫਲਤਾ ਮਿਲੀ ਹੈ। ਸੀਆਈਏ ਸਟਾਫ ਵੱਲੋਂ ਕੁੱਲ 2 ਕੁਇੰਟਲ ਡੋਡੇ ਪੋਸਤ ਇੱਕ ਸਵਿਫਟ ਕਾਰ ਵਿੱਚ ਜਿਹੜੀ ਹੈਗੀ ਹੈ PB 19 T ਇਸ ਰੰਗ ਸਿਲਵਰ ਸਮੇਤ ਇੱਕ 80 ਬੰਦਾ ਜਿਹੜਾ ਹੈਗਾ ਸਮਗਲਰ, ਉਹਨੂੰ ਕਾਬੂ ਕੀਤਾ ਹੈ। ਇਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਜਿਹੜੇ ਹੈਗਾ ਦੋ FIR registered ਕੀਤੀਆਂ ਗਈਆਂ ਸੀ। ਉਹਦੇ ਵਿੱਚ ਮੇਨ ਜਿਹੜਾ ਹੈ ਗੁਰਚਰਨ ਸਿੰਘ ਉਰਫ ਤੋਤਾ ਜਾਂ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਅਤੇ ਸੁਖਜੀਤ ਸਿੰਘ ਉਰਫ ਸੀਤਾ ਜਾਂ ਛਿੰਨੀਵਾਲਾ, ਜ਼ਿਲ੍ਹਾ ਬਰਨਾਲਾ, ਇਹਨਾਂ ਦੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ FIR register ਕੀਤੀ ਗਈ ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ, ਮੌਕੇ ਤੇ ਗੁਰਚਰਨ ਤੋਤਾ ਜਿਹੜਾ ਭੱਜਣ ਚ ਕਾਮਯਾਬ ਹੋਇਆ ਤੇ ਜਿਹੜਾ ਸੁਖਜੀਤ ਸਿੰਘ ਹੈਗਾ ਸੀਤਾ, ਇਸ ਨੂੰ ਪੁਲਿਸ ਨੇ 2 ਕੁਇੰਟਲ ਚੂਰਾ ਪੋਸਤ ਨਾਲ ਇੱਕ ਸਵਿਫਟ ਕਾਰ ਜਿਹੜੀ PB 19 T 88 8945 ਹੈ ਰੰਗ ਸਿਲਵਰ, ਇਸ ਨੂੰ ਇਸ ਵਿੱਚ ਕਾਬੂ ਕੀਤਾ ਗਿਆ ਹੈ।
ਸਰ, ਇਹ ਡੋਡੇ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਸਪਲਾਈ?
ਇਹ ਹੈਗੇ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਇਹ ਤਾਂ ਜਿਹੜੇ ਹੈ ਰਿਮਾਂਡ ਲੈ ਕੇ ਅਸੀਂ ਉਦੋਂ ਇਹਦੇ ਵਿੱਚ ਇਹ 2 ਕੁਇੰਟਲ ਹੈਗੀਆਂ 20-20 ਕਿਲੋ ਦੀਆਂ, 10 ਗੱਟੇ ਸੀ ਜਿਹੜੀ ਗੱਡੀ 'ਚ ਇਹਨਾਂ ਨੇ ਪਿੱਛੇ ਜਿਹੜੇ ਲੁਕੋਏ ਹੋਏ ਸੀ।
ਕਿੰਨੀਆਂ ਬੋਰੀਆਂ ਸੀ ਸਰ? ਗੱਡੀ 'ਚ ਰੱਖੇ ਹੋਏ ਸੀ?
ਗੱਡੀ 'ਚ ਹੀ ਰੱਖੇ ਹੋਏ ਸੀ।
ਸਰ, ਪੁਲਿਸ ਦੇ ਫੜਨ ਤੋਂ ਪਹਿਲਾਂ ਇੱਕ ਬੰਦਾ ਭੱਜ ਗਿਆ ਜੀ।
ਨਹੀਂ, ਸੀਕ੍ਰੇਟ ਇਨਫੋਰਮੇਸ਼ਨ ਤੇ FIR register ਕੀਤੀ ਸੀ ਕਿ ਇਹ ਬੰਦੇ ਜਿਹੜੇ ਹੈਗੇ ਆ ਦੋਨੋਂ ਰਾਊਕੇ ਕਲਾਂ ਦਾ ਤੇ ਜ਼ਿਲ੍ਹਾ ਬਰਨਾਲੇ ਦਾ, ਇਹ ਦੋਨੋਂ ਜਿਹੜੇ ਡੋਡੇ ਪੋਸਤ ਜਿਹੜੇ ਇਹ ਇੱਥੇ ਇਹ ਆਪਣੇ ਇੱਕ ਇੱਕ ਵੇਚਦਾ ਸੀ, ਇੱਕ ਲੈਣ ਆਇਆ ਸੀ। ਤੇ ਜਿਹੜਾ ਗੁਰਚਰਨ ਹੈਗਾ ਤੋਤਾ ਜਿਹੜਾ ਹੈਗਾ, ਇਹ ਮੌਕੇ ਤੇ ਜਦੋਂ ਪੁਲਿਸ ਨੂੰ ਦੇਖ ਕੇ ਥੋੜਾ ਚੁਕੰਨਾ ਸੀ, ਇਹ ਉੱਥੇ ਹੀ ਮੌਕੇ ਤੋਂ ਭੱਜ ਗਿਆ ਹੈ।
ਗੱਡੀ ਇਹਨਾਂ ਦੀ ਆਪਣੀ ਹੈ ਜੀ?
ਇਹ ਗੱਡੀ ਵੈਰੀਫਾਈ ਕਰਦੇ ਪਏ ਹੈਗੇ, ਮੋਸਟ ਪ੍ਰੋਬਬਲੀ।